ਹੈ ਆਮ ਆਦਮੀ ਪਾਰਟੀ ਦੀ ਜਿਹੜੀ ਕੱਲ ਰੈਲੀ ਹੋਈ ਹੈ, ਕੱਲ ਜਿਹੜੀ ਨਸ਼ਿਆਂ ਵਿਰੁੱਧ ਜਿਹੜੀ ਰੈਲੀ ਹੋਈ ਹੈ, ਉਹਨੂੰ ਲੈ ਕੇ DGP ਤੇ ਚੀਫ ਸੈਕਟਰੀ ਦੀ ਸ਼ਮੂਲੀਅਤ ਤੇ ਵਿਵਾਦ ਸ਼ੁਰੂ ਹੋ ਗਏ। MP ਸੁਖਜਿੰਦਰ ਸਿੰਘ ਰੰਧਾਵਾ ਨੇ ਕੇਂਦਰ ਸਰਕਾਰ ਨੂੰ ਇੱਕ ਚਿੱਠੀ ਲਿਖੀ ਹੈ ਤੇ ਚਿੱਠੀ ਦੇ ਵਿੱਚ ਕਿਹਾ ਗਿਆ ਕਿ ਪੰਜਾਬ ਸਰਕਾਰ ਤੇ ਰਿਪੋਰਟ ਤਲਬ ਕਰਨ ਦੀ ਮੰਗ ਕਹੀ ਗਈ ਹੈ। ਕੇਂਦਰੀ ਰਾਜ ਮੰਤਰੀ ਜਤਿੰਦਰ ਸਿੰਘ ਨੂੰ ਰੰਧਾਵਾ ਨੇ ਚਿੱਠੀ ਲਿਖੀ ਹੈ ਤੇ ਕੱਲ ਮੋਗਾ ਵਿਖੇ ਹੋਈ ਰੈਲੀ ਦੇ ਵਿੱਚ DGP ਤੇ ਸੀਐਸ ਦੀ ਸ਼ਮੂਲੀਅਤ, ਉਹਨਾਂ ਦੀ ਸਪੀਚ ਤੇ ਉਹਨਾਂ ਵੱਲੋਂ ਸਵਾਲ ਚੱਕੇ ਗਏ ਨੇ। ਕੱਲ ਇੱਕ ਨਸ਼ਿਆਂ ਦੇ ਵਿਰੁੱਧ ਜਿਹੜਾ ਪਾਰਟ ਟੂ ਚੱਲ ਰਿਹਾ, ਉਹਨੂੰ ਲੈ ਕੇ ਇੱਕ ਰੈਲੀ ਸੀਗੀ। ਰੈਲੀ ਦੇ ਵਿੱਚ ਸੀਐਮ ਵੀ ਬੋਲੇ ਨੇ, ਕੇਜਰੀਵਾਲ ਵੀ ਬੋਲੇ ਨੇ, ਹੋਰ ਵੀ ਲੀਡਰ ਬੋਲੇ ਨੇ, ਪਰ ਉਹਦੇ ਵਿੱਚ ਇੱਕ ਵਿਵਾਦ ਉਸ ਸਮੇਂ ਖੜਾ ਹੋ ਗਿਆ ਜਦੋਂ ਪੰਜਾਬ ਦੇ ਮੌਜੂਦਾ DGP ਤੇ ਮੌਜੂਦਾ ਚੀਫ ਸੈਕਟਰੀ, ਉਹਨਾਂ ਨੇ ਵੀ ਨਸ਼ਿਆਂ ਤੇ ਬੋਲਿਆ ਹੈ, ਨਸ਼ਿਆਂ ਦੇ ਵਿਰੁੱਧ ਯੁੱਧ ਜੋ ਚੱਲ ਰਿਹਾ ਉਹਦੇ ਖਿਲਾਫ ਬੋਲਿਆ ਹੈ। ਆ ਤੇ ਹੁਣ ਇਹਨੂੰ ਲੈ ਕੇ ਕਾਂਗਰਸ ਦੇ ਜਿਹੜੇ ਸਾਬਕਾ ਡਿਪਟੀ ਸੀਐਮ ਨੇ ਤੇ ਮੌਜੂਦਾ ਐਮਪੀ ਨੇ ਗੁਰਦਾਸਪੁਰ ਤੋਂ ਸੁਖਜਿੰਦਰ ਰੰਧਾਵਾ, ਉਹਨਾਂ ਵੱਲੋਂ ਕੇਂਦਰੀ ਮੰਤਰੀ ਜਿਹੜੇ ਨੇ ਜਤਿੰਦਰ ਸਿੰਘ, ਉਹਨਾਂ ਨੂੰ ਚਿੱਠੀ ਲਿਖੀ ਹੈ। ਚਿੱਠੀ ਦੇ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਇੱਕ ਰਿਪੋਰਟ ਤਲਬ ਕਰਨ ਦੀ ਮੰਗ ਕੀਤੀ ਗਈ ਹੈ ਪੰਜਾਬ ਸਰਕਾਰ ਤੋਂ। ਤੇ ਹੁਣ ਇਸ ਦੇ ਵਿੱਚ ਕੀ ਜਵਾਬ ਕੇਂਦਰ ਦਿੰਦਾ ਉਹ ਦੇਖਣਾ ਹੋਏਗਾ, ਕਿਉਂਕਿ ਇਹਨਾਂ ਵੱਲੋਂ ਆਰੋਪ ਲਾਏ ਜਾ ਰਹੇ ਨੇ ਕਿ ਕੋਈ ਵੀ ਜਿਹੜਾ ਸੰਵਿਧਾਨਿਕ ਪਦ ਤੇ ਹੁੰਦਾ ਉਹ ਕਿਸੇ ਰੈਲੀ ਦੇ ਵਿੱਚ ਇਸ ਤਰੀਕੇ ਨਾਲ ਸ਼ਮੂਲੀਅਤ ਨਹੀਂ ਕਰ ਸਕਦਾ। ਹਾਲਾਂਕਿ ਸਰਕਾਰ ਵੱਲੋਂ ਕਿਹਾ ਜਾ ਰਿਹਾ ਸਰਕਾਰੀ ਸਮਾਗਮ ਹੈ। ਨੀਲ ਗਰਗ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਸਾਡੇ ਨਾਲ ਜੁੜ ਚੁੱਕੇ ਨੇ। ਨੀਲ ਗਰਗ ਜੀ, ਤੇ ਫਿਰ ਵਿਵਾਦ ਕੱਲ ਦਾ ਹੀ ਕਾਫੀ ਭਖਿਆ ਹੋਇਆ, ਅਕਾਲੀ ਦਲ ਤੇ ਹੁਣ ਕਾਂਗਰਸ ਵੱਲੋਂ, ਕਾਂਗਰਸ ਨੇ ਤਾਂ ਹੁਣ ਚਿੱਠੀ ਵੀ ਲਿਖ ਦਿੱਤੀ ਹੈ, ਕਹਿ ਰਹੇ ਨੇ ਕਿ ਰਿਪੋਰਟ ਮੰਗੀ ਜਾਏ ਸੈਂਟਰ ਨੂੰ ਕਹੇ ਜਾ ਰਿਹਾ। ਕਿ ਕਿਵੇਂ ਦੇਖਦੇ ਹੋ?
ਵਿਵਾਦ ਦੀ ਗੱਲ ਇਹ ਹੈਗੀ ਹੈ ਕਿ ਇਹਨਾਂ ਲੋਕਾਂ ਦੀਆਂ ਸਰਕਾਰਾਂ ਦੇ ਵਿੱਚ ਜੇ ਚਾਹੇ ਅਕਾਲੀ ਬੀਜੇਪੀ ਸੀ, ਜਦੋਂ ਜੜ੍ਹਾਂ ਨਸ਼ੇ ਦੀਆਂ ਪੰਜਾਬ ਦੇ ਵਿੱਚ ਫੈਲੀਆਂ, ਨਸ਼ਾ ਪੰਜਾਬ ਦੇ ਵਿੱਚ ਫੈਲਿਆ, ਘਰ ਘਰ ਪਹੁੰਚਿਆ, ਔਰ ਇਹਨਾਂ ਦੀ ਜਦੋਂ ਰੰਧਾਵਾ ਸਾਹਿਬ ਉਹਨਾਂ ਦੀ ਸਰਕਾਰ ਆਈ, ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਕੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕੀਤਾ ਤੇ ਬਾਅਦ ਦੇ ਵਿੱਚ ਬਜਾਏ ਨਸ਼ੇ ਖਤਮ ਕਰਨ ਦੇ ਉਹਨਾਂ ਨਾਲ ਸਾਂਝ ਭਿਆਲੀ ਪਾਈ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ, ਠੀਕ ਹੈ ਨਾ, ਜਿਸ ਦਾ ਖਮਿਆਜਾ ਇਹ ਹੋਇਆ ਕਿ ਸਾਡਾ ਪੂਰਾ ਦੀ ਪੂਰਾ ਪੰਜਾਬ ਬਰਬਾਦ ਹੋ ਗਿਆ, ਸਾਡੀ ਤੇ ਪੂਰੀ ਇੱਕ ਨਸਲ ਬਰਬਾਦ ਹੋ ਗਈ। ਔਰ ਮਾਪਿਆਂ ਨੇ ਆਪਣੇ ਬੱਚਿਆਂ ਨੂੰ ਇਸ ਕਰਕੇ ਵਿਦੇਸ਼ ਭੇਜਣਾ ਸ਼ੁਰੂ ਕੀਤਾ ਕਿ ਸ਼ਾਇਦ ਸਾਡੇ ਬੱਚੇ ਨਸ਼ੇ ਤੋਂ ਬਚ ਜਾਣਗੇ। ਅੱਜ ਉਹੀ ਪੰਜਾਬ, ਕਿਉਂਕਿ ਮਾਨ ਸਾਹਿਬ ਨੇ ਲੋਕਾਂ ਨੂੰ ਕਮਿਟਮੈਂਟ ਦਿੱਤੀ ਸੀ, ਲੋਕਾਂ ਨੇ ਸਾਨੂੰ ਚੁਣਿਆ, ਅੱਜ ਪੰਜਾਬ ਦੇ ਵਿੱਚੋਂ ਸਪਲਾਈ ਚੇਨ ਬਿਲਕੁਲ ਤੋੜੀ ਜਾ ਚੁੱਕੀ ਹੈ। ਔਰ ਉਸ ਤੋਂ ਬਾਅਦ ਦਾ ਜਿਹੜਾ ਸੈਕੰਡ ਫੇਜ਼ ਹੈਗਾ, ਜਿਹਦੇ ਕਿ ਵਿਲੇਜ ਡਿਫੈਂਸ ਕਮੇਟੀਆਂ ਜਿਹੜੀਆਂ ਕਿ ਹਰ ਪਿੰਡ ਦੇ ਵਿੱਚ ਦਸ ਦਸ ਵੀਹ ਵੀਹ ਮੈਂਬਰੀ ਬਣਾਈਆਂ ਗਈਆਂ ਨੇ, ਜਿਹਦੇ ਵਿੱਚ ਉਹ ਲੋਕ ਵੀ ਸ਼ਾਮਲ ਨੇ, ਉਹ ਨੌਜਵਾਨ ਵੀ ਸ਼ਾਮਲ ਨੇ ਜਿਨ੍ਹਾਂ ਨੇ ਨਸ਼ੇ ਨੂੰ ਛੱਡਿਆ, ਤਿਆਗਿਆ ਤੇ ਹੁਣ ਇੱਕ ਨਾਰਮਲ ਜ਼ਿੰਦਗੀ ਬਤੀਤ ਕਰ ਰਹੇ ਨੇ, ਤਾਂ ਕਿ ਲੋਕਾਂ ਨੂੰ ਲਾਮਬੰਦ ਕੀਤਾ ਜਾ ਸਕੇ ਔਰ ਮੋਟੀਵੇਟ ਕੀਤਾ ਜਾ ਸਕੇ, ਫਿਊਚਰ ਡਿਮਾਂਡ ਨੂੰ ਘਟਾਇਆ ਜਾ ਸਕਦਾ। ਔਰ ਨਾਲ ਹੀ ਨਾਲ ਇਹ ਜਿਹੜੀ ਵੀਡੀਸੀ ਜਿਹੜੀਆਂ ਕਮੇਟੀਆਂ ਹੈਗੀਆਂ ਨੇ, ਇਹਨਾਂ ਦਾ ਕੰਮ ਹੈਗਾ ਜੇ ਕੋਈ ਨਸ਼ਾ ਵੇਚ ਰਿਹਾ ਉਹ ਤੇ ਨਿਗਾਹ ਰੱਖਣੀ ਔਰ ਉਹਨਾਂ ਦੀ ਸੂਚਨਾ ਦੇਣੀ। ਔਰ ਤੁਸੀਂ ਦੇਖਿਆ ਹੈਗਾ ਜਦੋਂ ਦੀ ਵੀਡੀਸੀ ਕਮੇਟੀਆਂ ਬਣੀਆਂ ਨੇ, ਤਿੰਨ ਸੌ ਸੱਤ ਤੋਂ ਵੱਧ ਜਿਹੜੇ ਡਰੱਗ ਤਸਕਰ ਸੀ ਉਹ ਵੀ ਫੜੇ ਗਏ ਨੇ ਇਹਨਾਂ ਦੀ ਸੂਚਨਾ ਦੇ ਉੱਤੇ।
ਸੋ ਅੱਜ ਇਹਨਾਂ ਦੀ ਪ੍ਰੋਬਲਮ ਇਹ ਹੈਗੀ ਹੈ ਕਿ ਭਗਵੰਤ ਮਾਨ ਦੀ ਸਰਕਾਰ ਜਿਹੜੀ ਉਹ ਪੰਜਾਬ ਚੋਂ ਨਸ਼ੇ ਖਤਮ ਕਰਨ 'ਚ ਕਾਮਯਾਬ ਕਿਉਂ ਹੋ ਰਹੀ ਹੈ? ਔਰ ਕਦੇ ਇਹਨਾਂ ਦੇ ਪ੍ਰਧਾਨ ਸਾਹਿਬ ਇਹ ਕਹਿੰਦੇ ਆ ਕਿ ਪੰਜਾਬ 'ਚੋਂ ਨਸ਼ੇ ਖਤਮ ਨਹੀਂ ਹੋ ਸਕਦੇ, ਇਹਦਾ ਤਾਂ ਵਿਕਲਪ ਚਾਹੀਦਾ ਹੈਗਾ, ਭੁੱਕੀ ਚਾਹੀਦੀ ਹੈ, ਅਫੀਮ ਚਾਹੀਦੀ ਹੈ, ਕਦੇ ਨਸ਼ੇ ਦਾ ਵਿਕਲਪ ਨਸ਼ੇ ਵੀ ਹੁੰਦਾ ਹੈਗਾ। ਸੋ ਸੁੱਖੀ ਰੰਧਾਵਾ ਜੀ ਹੋਰ ਹੋਣ ਜਾਂ ਇਹਨਾਂ ਦੇ ਬਾਕੀ ਕਾਂਗਰਸ ਲੀਡਰ ਹੋਣ, ਚਾਹੇ ਅਕਾਲੀ ਦਲ ਹੋਵੇ, ਇਹਨਾਂ ਦੀ ਵੱਡੀ ਪ੍ਰੋਬਲਮ ਇਹ ਹੈਗੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਿਉਂ ਹੋ ਰਹੇ ਆ।
ਪਰ ਤੁਸੀਂ ਕਹਿ ਰਹੇ ਹੋ ਕਿ ਇਹ ਸਰਕਾਰੀ ਸਮਾਗਮ ਸੀਗਾ, ਉਹ ਕਹਿ ਰਹੇ ਨਾ ਆਮ ਆਦਮੀ ਪਾਰਟੀ ਦੀ ਰੈਲੀ ਸੀਗੀ, ਇਹਦੇ ਤੇ ਨਿਸ਼ਾਨੇ ਸਾਧੇ ਜਾ ਰਹੇ ਸੀ ਮਜੀਠੀਆ ਤੇ ਹੋਰਾਂ ਤੇ, ਤੇ ਰੈਲੀ ਦੇ ਵਿੱਚ ਸਰਕਾਰੀ ਅਫਸਰ ਕਿਵੇਂ ਸ਼ਮੂਲੀਅਤ ਕਰ ਸਕਦੇ ਨੇ?
ਨਹੀਂ, ਹੁਣ ਵੀਡੀਸੀ ਨੇ, ਵਿਲੇਜ ਡਿਫੈਂਸ ਕਮੇਟੀਆਂ ਨੇ, ਉਹ ਉਹਨਾਂ ਦਾ ਇਹ ਸਮਾਗਮ ਸੀ, ਉਹਨਾਂ ਦਾ ਸਹੁੰ ਚੁੱਕ ਸਮਾਗਮ ਸੀ, ਠੀਕ ਹੈ ਕਿ ਨਹੀਂ? ਇਹਨਾਂ ਨੂੰ ਇਸ ਚੀਜ਼ ਤੋਂ ਢਿੱਡ ਪੀੜ ਕਿਉਂ ਹੋ ਰਹੀ ਹੈਗੀ ਹੈ? ਇਹਨਾਂ ਨੂੰ ਕਿਉਂ ਇਸ ਚੀਜ਼ ਦੀ ਤਕਲੀਫ ਹੈਗੀ ਹੈ? ਕੀ ਇਹ ਪੰਜਾਬ ਨੂੰ ਉਸੇ ਦੌਰ ਦੇ ਵਿੱਚ ਦੁਬਾਰਾ ਧੱਕਣਾ ਚਾਹੁੰਦੇ ਹੈਗੇ ਆ? ਕੀ ਇਹਨਾਂ ਨੂੰ ਪੰਜਾਬ ਦੀ ਖੁਸ਼ਹਾਲੀ ਦੇਖੀ ਨਹੀਂ ਜਾਂਦੀ? ਕੀ ਇਹਨਾਂ ਤੋਂ ਇਹ ਦੇਖਿਆ ਨਹੀਂ ਜਾਂਦਾ ਕਿ ਉਹ ਨੌਜਵਾਨ ਜਿਹੜਾ ਨਸ਼ਿਆਂ ਦੀ ਦਲਦਲ ਵਿੱਚ ਫਸ ਗਿਆ ਸੀ, ਉਹਦੇ ਹੱਥ 'ਚ ਰੁਜ਼ਗਾਰ ਹੋਵੇ, ਉਹਦੇ ਹੱਥ ਦੇ ਵਿੱਚ ਟਿਫਨ ਹੋਵੇ, ਇਹ ਇਹਨਾਂ ਤੋਂ ਝੱਲਿਆ ਨਹੀਂ ਜਾਂਦਾ?
ਕੀ ਲੱਗਦਾ ਹੈ ਕਿ ਇਹਦਾ ਜਵਾਬ ਦੇਣਾ ਚਾਹੀਦਾ? ਕਿਉਂਕਿ ਅਗਰ ਜੇ ਸੈਂਟਰ ਜਵਾਬ ਮੰਗਦਾ ਤੇ ਜਵਾਬ ਦਿੱਤਾ ਜਾਏਗਾ।
ਤੇ ਉਹ ਬਾਅਦ ਦੀ ਗੱਲ ਹੈ ਜੀ, ਇਹਨਾਂ ਦਾ ਹੱਕ ਹੈ ਚਿੱਠੀ ਲਿਖਤੀ ਤੇ ਮਤਲਬ ਇੱਕ ਛੱਡ ਦੋ ਚਿੱਠੀਆਂ ਲਿਖਣ, ਪਰ ਮੈਂ ਤੁਹਾਨੂੰ ਸੱਚਾਈ ਦੱਸ ਦਿੱਤੀ ਹੈਗੀ ਹੈ ਕਿ ਇਹਨਾਂ ਨੂੰ ਤਕਲੀਫ ਕਿਸ ਚੀਜ਼ ਦੀ ਹੈਗੀ ਹੈ।
ਅੱਛਾ, ਇਹਦੇ ਨਾਲ ਨਾਲ ਅਕਾਲੀ ਦਲ ਨੇ ਵੀ ਕੱਲ ਕਾਫੀ ਜ਼ਿਆਦਾ ਗੱਲਾਂ ਕਹੀਆਂ ਗਈਆਂ ਇਸ ਰੈਲੀ ਨੂੰ ਲੈ ਕੇ ਵੀ, ਜਾਖੜ ਵੱਲੋਂ ਵੀ ਕਿਹਾ ਗਿਆ, ਸੁਖਬੀਰ ਬਾਦਲ ਵੱਲੋਂ ਵੀ ਕਿਹਾ ਗਿਆ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਤਾਂ ਅਕਾਲੀ ਦਲ ਦਾ ਨਾਮ ਹੀ ਨਹੀਂ ਲਿਆ ਸੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈਗਾ ਇਹ ਉਹ ਲੋਕ ਨੇ ਜਿਨ੍ਹਾਂ ਦੀ ਸਰਕਾਰਾਂ ਦੇ ਵਿੱਚ ਨਸ਼ਾ ਫੈਲਿਆ, ਵਧਿਆ ਫੁੱਲਿਆ, ਪੰਜਾਬ ਨੂੰ ਬਰਬਾਦ ਕੀਤਾ, ਠੀਕ ਹੈ ਕਿ ਨਹੀਂ? ਇਹ ਲੋਕ ਕਦੇ ਵੀ ਨਹੀਂ ਚਾਹੁੰਦੇ ਕਿ ਨਸ਼ੇ ਖਤਮ ਹੋਣ। ਕਦੇ ਚਰਨਜੀਤ ਚੰਨੀ ਜੀ ਕੋਈ ਵੀਡੀਓ ਪਾ ਦਿੰਦੇ ਆ ਦੋ ਬੱਚਿਆਂ ਨੂੰ ਲੈ ਕੇ, ਮੰਨ ਲਿਆ ਕਿ ਹੰਡਰਡ ਪਰਸੈਂਟ ਸਪਲਾਈ ਚੇਨ ਨਹੀਂ ਟੁੱਟੀ, ਪਰ ਨੀਅਰ ਟੂ ਹੰਡਰਡ ਪਰਸੈਂਟ ਤੇ ਹੈਗੀ ਹੈ ਨਾ। ਤੇ ਚੰਨੀ ਸਾਹਿਬ ਵੀ ਉਹ ਵੀਡੀਓ ਕਿਉਂ ਨਹੀਂ ਪਾਉਂਦੇ ਜਿਹਦੇ 'ਚ ਵੀਹ ਹਜ਼ਾਰ ਤੋਂ ਵੱਧ ਨੌਜਵਾਨਾਂ ਨੇ ਨਸ਼ਾ ਛੱਡ ਕੇ ਜਿਹੜਾ ਹੈ ਉਹ ਨਾਰਮਲ ਜ਼ਿੰਦਗੀ ਬਤੀਤ ਕਰ ਰਹੇ ਹੈ? ਕੀ ਉਹ ਇੱਕ ਜ਼ਿੰਮੇਵਾਰ ਲੀਡਰ ਨਹੀਂ ਹੈਗੇ? ਕੀ ਉਹ ਸਾਬਕਾ ਮੁੱਖ ਮੰਤਰੀ ਨਹੀਂ ਹੈਗੇ? ਕੀ ਉਹ ਐਮਪੀ ਨਹੀਂ ਹੈਗੇ? ਕੀ ਉਹਨਾਂ ਦਾ ਫਰਜ਼ ਨਹੀਂ ਹੈਗਾ ਪੰਜਾਬ ਦੇ ਪ੍ਰਤੀ ਕੋਈ?
ਜੀ ਜੀ ਬਹੁਤ ਬਹੁਤ ਧੰਨਵਾਦ ਅਨੀਲ ਗਰਗ ਜੀ ਸਾਡੇ ਨਾਲ ਜਾਣਕਾਰੀ ਸ਼ੇਅਰ ਕਰਨ ਵਾਸਤੇ। ਤੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਕੁਝ ਵੀ ਗਲਤ ਨਹੀਂ ਹੈ, ਸਮਾਗਮ ਸੀਗਾ ਸਹੁੰ ਚੱਕ ਸਮਾਗਮ ਨਸ਼ਿਆਂ ਦੇ ਖਿਲਾਫ, ਤੇ ਇਸ ਨਸ਼ਿਆਂ ਦੇ ਖਿਲਾਫ ਜਿਹੜਾ ਸਮਾਗਮ ਹੈ ਉਹਦੇ ਵਿੱਚ ਸਾਰੇ ਪਹੁੰਚੇ ਸਨ ਤੇ ਕੋਈ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਨਹੀਂ ਸੀ, ਸਰਕਾਰੀ ਪ੍ਰੋਗਰਾਮ ਸੀਗਾ, ਇਹਦੇ ਤੇ ਕੋਈ ਪਰਹੇਜ਼ ਨਹੀਂ ਹੋਣਾ ਚਾਹੀਦਾ।